ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ designer button patti plus simple I cord। I cord ਬਣਾਵਾਂਗੇ ਬਿਲਕੁਲ ਹੀ ਸਿੰਪਲ ਤਰੀਕੇ ਨਾਲ, ਜਿਹਦੇ ਨਾਲ ਕਿ ਤੁਹਾਡਾ ਬਣਾਉਣੀ ਤੁਹਾਨੂੰ ਬਹੁਤ ਹੀ ਸੌਖੀ ਰਹੂਗੀ ਤੇ ਬਿਗਨਰਸ ਵੀ ਇਹਨੂੰ ਆਰਾਮ ਨਾਲ ਬਣਾ ਸਕਦੇ ਆ। ਤੇ ਇੱਕ ਅਸੀਂ ਅੱਜ designer Button Patti ਬਣਾਵਾਂਗੇ। ਜਿਹੜੇ ਅੱਜ ਅਸੀਂ button patti ਬਣਾਉਣ ਜਾ ਰਹੇ ਹਾਂ, ਉਹ ਅਸੀਂ ਇਸੇ ਤਰ੍ਹਾਂ ਦੀ ਇਹਦੀ ਹੀ ਬਣਾਵਾਂਗੇ ਜਿਹੜਾ ਕਿ ਅਸੀਂ ਇਹ ਬਾਰਡਰ ਬਣਾਇਆ ਸੀ। ਤੇ ਹੁਣ ਅਸੀਂ ਸ਼ੁਰੂ ਕਰਦੇ ਆਪਣੀ button patti ਕਿੱਦਾਂ ਬਣਾਉਣੀ ਹੈ ਤੇ ਪਲੱਸ ਅਸੀਂ I cord ਕਿੱਦਾਂ ਬਣਾਉਣੀ ਹੈ, ਉਹ ਵੀ ਸਿੰਪਲ। ਤੇ ਇਹਦੇ ਲਈ ਪਹਿਲਾਂ ਅਸੀਂ ਕਿੰਨੇ ਕੁੰਡੇ ਦੀ button patti ਰੱਖਣੀ ਹੈ ਤੁਸੀਂ ਉਹ ਦੇਖ ਲਓ। ਉਹ ਦੇਖਾਂਗੇ ਅਸੀਂ ਛੋਟੇ ਬਟਨ ਲਗਾਉਣੇ ਕਿ ਬੜੇ ਬਟਨ ਲਗਾਉਣੇ ਆ। ਤੇ ਹੁਣ ਅਸੀਂ ਆਪਣੀ ਸ਼ੁਰੂ ਕਰਦੇ ਹਾਂ button patti ਤੇ ਪਲੱਸ I cord। I cord ਦੇ ਲਈ ਦੇਖੋ, ਮੈਂ ਸਿਰਫ ਇੱਕ ਕੁੰਡੇ ਦੀ ਹੀ I cord ਬਣਾਉਂਗੀ। ਅਸੀਂ ਪਹਿਲੇ ਕੁੰਡੇ ਨੂੰ ਲਵਾਂਗੇ, ਇਹਨੂੰ ਬਗੈਰ ਬੁਣੇ ਚੁੱਕਾਂਗੇ। ਬਗੈਰ ਬੁਣੇ ਚੁੱਕਣ ਤੋਂ ਬਾਅਦ ਅਸੀਂ ਦੇਖੋ ਧਾਗੇ ਨੂੰ ਆਪਣੇ ਵੱਲ ਹੀ ਰੱਖਾਂਗੇ ਤੇ ਅਗਲੇ ਕੁੰਡੇ ਨੂੰ ਦੇਖੋ ਥੋੜਾ ਟਾਈਟ ਕਰਕੇ ਪੁੱਠਾ ਬੁਣ ਲਵਾਂਗੇ। ਇਹ ਸਾਡੇ ਇੱਕ ਕੁੰਡੇ ਦੀ I cord ਹੈ ਤੇ ਅਸੀਂ ਇਹ ਵਾਲਾ ਕੁੰਡਾ ਸਾਡਾ ਪੈਟਰਨ ਵਾਲਾ ਆ ਗਿਆ, ਠੀਕ ਹੈ। ਤੇ ਇਹਨੂੰ ਪਿਛਲੇ ਪਾਸੋਂ ਅਸੀਂ ਕਿੱਦਾਂ ਬੁਣਨਾ ਉਹ ਆਪਾਂ ਪੁੱਠੀ ਸਿਲਾਈ ਚਾ ਕੇ ਦੇਖਾਂਗੇ। ਉਸ ਤੋਂ ਬਾਅਦ ਅਸੀਂ ਇਹ ਵਾਲੀ ਜਿਹੜੀ designer Button Patti ਬਣਾ ਰਹੇ ਹਾਂ, ਉਹ ਦੇਖੋ ਅਸੀਂ ਕਿੱਦਾਂ ਬਣਾਉਣੀ ਹੈ। ਧਾਗੇ ਨੂੰ ਕੀਤਾ ਪਿੱਛੇ, ਪਹਿਲਾ ਕੁੰਡਾ ਤੇ ਦੂਜਾ ਕੁੰਡਾ, ਦੂਜੇ ਕੁੰਡੇ ਨੂੰ ਅਸੀਂ ਲਵਾਂਗੇ ਇੱਦਾਂ ਤੇ ਪਹਿਲੇ ਕੁੰਡੇ ਦੇ ਉੱਪਰੋਂ ਇੱਦਾਂ ਉਤਾਰਾਂਗੇ। ਉਤਾਰਨ ਤੋਂ ਬਾਅਦ ਜਿਹੜਾ ਇਹ ਪਹਿਲਾ ਕੁੰਡਾ, ਇਹਨੂੰ ਅਸੀਂ ਬੈਕ ਲੂਪ ਤੋਂ ਇੱਦਾਂ ਬੁਣ ਲਵਾਂਗੇ। ਇਸ ਤੋਂ ਬਾਅਦ ਜਿਹੜਾ ਕੁੰਡਾ ਇਹ ਵਾਲਾ, ਇਹਨੂੰ ਵੀ ਬੁਣਾਂਗੇ ਅਸੀਂ ਬੈਕ ਲੂਪ ਤੋਂ। ਦੋਨੇ ਹੀ ਕੁੰਡੇ ਅਸੀਂ ਬੈਕ ਲੂਪ ਤੋਂ ਬੁਣ ਲਏ। ਬੁਣਨ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਕਰਾਂਗੇ, ਅਗਲੇ ਕੁੰਡੇ ਨੂੰ ਬੁਣਾਂਗੇ ਅਸੀਂ ਪੁੱਠਾ। ਫਿਰ ਦੇਖੋ, ਫਿਰ ਅਸੀਂ ਧਾਗੇ ਨੂੰ ਪਿੱਛੇ ਕਰਾਂਗੇ। ਅਸੀਂ ਇਹ ਵਾਲੇ ਕੁੰਡੇ ਨੂੰ, ਦੋ ਕੁੰਡੇ ਆ ਸਾਡੇ, ਦੇਖੋ ਕੁੰਡਾ ਗਿਰ ਗਿਆ, ਅਸੀਂ ਇਹਨੂੰ ਪਹਿਲਾਂ ਚੁੱਕ ਲਈਏ। ਆ ਲਓ, ਮੈਂ ਪਲਾਈ ਵਾਲੀ Wool ਯੂਜ਼ ਕੀਤੀ ਹੈ। ਪਲਾਈ ਵਾਲੀ Wool ਵੈਸੇ ਇਸ 'ਚ ਥੋੜ੍ਹੀ ਯੂਜ਼ ਕਰਨੀ, ਅਗਰ ਤੁਸੀਂ ਇਹ ਵਾਲਾ ਪੈਟਰਨ ਬਣਾਉਣਾ ਤਾਂ ਥੋੜ੍ਹੀ ਔਖੀ ਹੋ ਜਾਂਦੀ, ਪਰ ਫਿਰ ਵੀ ਦੇਖੋ ਧਾਗੇ ਨੂੰ ਅਸੀਂ ਕੀਤਾ ਪਿੱਛੇ, ਅਸੀਂ ਪਹਿਲੇ ਕੁੰਡੇ ਨੂੰ ਦੇਖੋ ਲਿਆ, ਲੈ ਕੇ ਅਸੀਂ ਆ ਤੋਂ ਦੂਜੇ ਕੁੰਡੇ ਨੂੰ ਪਹਿਲੇ ਕੁੰਡੇ ਦੇ ਉੱਪਰ ਅਸੀਂ ਇੱਦਾਂ ਉਤਾਰਾਂਗੇ। ਉਤਾਰ ਕੇ ਸਿਲਾਈ ਦੇ ਉੱਪਰ ਹੀ ਰਹਿਣ ਦੇਵਾਂਗੇ ਤੇ ਇਹਨੂੰ ਅਸੀਂ ਬੈਕ ਲੂਪ ਤੋਂ ਇੱਦਾਂ ਬੁਣ ਲਵਾਂਗੇ ਸਿੱਧਾ। ਦੂਜੇ ਕੁੰਡੇ ਨੂੰ ਵੀ ਬੈਕ ਲੂਪ ਤੋਂ ਬੁਣਾਂਗੇ ਸਿੱਧਾ। ਧਾਗੇ ਨੂੰ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ। ਦੇਖੋ ਹੁਣ ਅਸੀਂ ਤੁਸੀਂ ਪੱਟੀ ਕਿੰਨੀ ਬਣਾਣੀ, ਅਗਰ ਤਾਂ ਤੁਸੀਂ ਸਿਰਫ ਆ ਦੇਖੋ 1 2 3 4 5 6 7 8 ਕੁੰਡੇ ਦੀ ਬਣਾਣੀ ਤਾਂ ਸਾਡੀ ਇੱਥੋਂ ਹੀ ਪੱਟੀ ਖਤਮ ਹੋ ਜਾਊਗੀ। ਪਰ ਮੈਂ ਤੁਹਾਨੂੰ ਥੋੜੀ ਬੜੀ ਚੌੜੀ ਪੱਟੀ ਬਣਾ ਕੇ ਦੱਸਣ ਜਾ ਰਹੀ ਹਾਂ, ਤਾਂ ਅਸੀਂ ਇਸ ਕਰਕੇ ਦੋ ਕੁੰਡੇ ਹੋਰ ਪਾਵਾਂਗੇ। ਧਾਗੇ ਨੂੰ ਪਿੱਛੇ ਕੀਤਾ, ਫਿਰ ਅਸੀਂ ਇਹ ਵਾਲੀ ਨੂੰ ਬੁਣਿਆ ਤੇ ਇੱਦਾਂ ਉਤਾਰਿਆ।
ਬੈਕ ਲੂਪ ਤੋਂ ਬੁਣਿਆ, ਫਿਰ ਅਸੀਂ ਇਹਨੂੰ ਬੈਕ ਲੂਪ ਤੋਂ ਬੁਣਿਆ, ਫਿਰ ਧਾਗੇ ਨੂੰ ਆਪਣੇ ਵੱਲ ਕੀਤਾ ਤੇ ਇੱਕ ਕੁੰਡਾ ਪੁੱਠਾ। ਹਮੇਸ਼ਾ ਹੀ ਜਿਹੜੇ ਵੀ ਤੁਸੀਂ button patti ਬੁਣੋ, ਉਹ ਤੋਂ ਇੱਕ ਕੁੰਡਾ, ਅਗਰ ਤੁਸੀਂ ਸਿੱਧੇ ਪੁੱਠੇ ਦਾ ਬਣਾ ਰਹੇ ਹੋ ਤਾਂ ਇੱਕ ਕੁੰਡਾ ਹਮੇਸ਼ਾ ਹੀ ਸਾਡਾ ਇੱਥੇ ਪੁੱਠਾ ਆਉਣਾ ਚਾਹੀਦਾ। ਇੱਕ ਕੁੰਡੇ ਪੁੱਠੇ ਤੋਂ ਬਾਅਦ ਅਸੀਂ ਸਿਰਫ ਇੰਨੀ ਹੀ button patti ਰੱਖਾਂਗੇ ਤੇ ਅਗਲੇ ਕੁੰਡੇ ਨੂੰ ਅਸੀਂ ਸਿੱਧਾ ਬੁਣਾਂਗੇ। ਇਹ ਤੁਸੀਂ ਧਿਆਨ ਰੱਖਣਾ, ਅਗਲੇ ਕੁੰਡੇ ਨੂੰ ਅਸੀਂ ਸਿੱਧਾ ਬੁਣਾਂਗੇ। ਸਿੱਧਾ ਬੁਣਨ ਤੋਂ ਬਾਅਦ ਬਾਕੀ ਹੀ ਤੁਸੀਂ ਇੱਥੇ ਹੁਣ ਜਿਹੜਾ ਪੈਟਰਨ ਪਾਣਾ, ਅਸੀਂ ਹੁਣ ਇਹਨਾਂ ਕੁੰਡਿਆਂ ਤੇ ਪਾਣਾ। ਇਹ ਜਿਹੜੀ ਸਾਡੀ button patti ਹੈ, ਇਹ ਐਦਾਂ ਹੀ ਚੱਲੂਗੀ। ਇੱਕ ਕੁੰਡਾ ਪੁੱਠਾ ਤੇ ਇੱਕ ਸਿੱਧਾ ਇਹਦੇ ਨਾਲ ਐਦਾਂ ਹੀ ਚੱਲੇਗਾ ਤੇ ਬਾਕੀ ਜਿਹੜਾ ਅਸੀਂ ਆਪਣਾ ਪੈਟਰਨ ਪਾਣਾ, ਇਹਨਾਂ ਕੁੰਡਿਆਂ ਤੇ ਪਾਵਾਂਗੇ। ਹੁਣ ਮੈਂ ਤੇ ਕੋਈ ਪੈਟਰਨ ਨਹੀਂ ਪਾ ਰਹੀ, ਸਿੱਧਾ ਹੀ ਬੁਣਨਾ ਤੇ ਅਸੀਂ ਇਹਨੂੰ ਸਿੱਧਾ ਹੀ ਬੁਣ ਲੈਂਦੇ ਹਾਂ। ਤੇ ਪੁੱਠੀ ਸਿਲਾਈ 'ਚ ਅਸੀਂ ਆਪਣੀ button patti 'ਚ ਕੀ ਧਿਆਨ ਰੱਖਣਾ, ਉਹ ਅਸੀਂ ਆਪਣੀ ਪੁੱਠੀ ਸਿਲਾਈ 'ਚ ਆ ਕੇ ਦੇਖਦੇ ਹਾਂ, ਕਿਉਂਕਿ ਇਹ ਅਸੀਂ ਸਿਰਫ ਸਿੱਧਾ ਹੀ ਬੁਣਨਾ ਤੇ ਮੈਨੂੰ ਸਿੱਧਾ ਬੁਣ ਲੈਣੀ ਹੈ। ਸਿੱਧਾ ਬੁਣ ਕੇ ਆ ਜਾਂਦੇ ਅਸੀਂ ਆਪਣੀ ਪੁੱਠੀ ਸਿਲਾਈ ਦੇ ਵਿੱਚ। ਹੁਣ ਆ ਗਏ ਅਸੀਂ ਆਪਣੀ ਪੁੱਠੀ ਸਿਲਾਈ। ਪੁੱਠੀ ਸਿਲਾਈ 'ਚ ਅਸੀਂ ਜਿੱਥੇ ਤੱਕ button patti ਰੱਖੀ ਹੈ, ਉੱਥੇ ਤੱਕ ਅਸੀਂ ਬੁਣਦੇ ਹੋਏ ਆ ਜਾਣਾ। ਆ ਦੇਖੋ, ਅਸੀਂ ਆਪਣੇ button patti ਇੱਥੇ ਤੱਕ ਬਣਾਈ ਹੋਈ ਹੈ। ਆ ਸਾਡਾ ਪੁੱਠਾ ਤੇ ਇਹ ਵਾਲਾ ਸਿੱਧਾ ਕੁੰਡਾ, ਠੀਕ ਹੈ। ਤੇ ਹੁਣ ਅਸੀਂ ਕੀ ਕਰਨਾ ਹੈ, ਬੈਕ ਸਾਈਡ ਤੋਂ ਬਸ ਤੁਸੀਂ ਇਹ ਧਿਆਨ ਰੱਖਣਾ, ਇਹ ਵਾਲੇ ਪੁੱਠੇ ਕੁੰਡੇ ਨੂੰ ਅਸੀਂ ਬੁਣ ਲੈਣਾ। ਜਿਹੜਾ ਅਗਲਾ ਕੁੰਡਾ ਸੀ, ਇਹ ਜਿਹੜਾ ਅਸੀਂ button patti ਦੇ ਨਾਲ ਸਿੱਧਾ ਰੱਖਿਆ, ਇਹਨੂੰ ਅਸੀਂ ਬਗੈਰ ਬੁਣੇ ਚੁੱਕਾਂਗੇ। ਇਹਨੂੰ ਬਗੈਰ ਬੁਣੇ ਚੁੱਕ ਕੇ ਧਾਗੇ ਨੂੰ ਇੱਧਰੋਂ ਪਿੱਛੇ ਲੈ ਜਾਵਾਂਗੇ ਤੇ ਇਹ ਵਾਲੇ ਕੁੰਡੇ ਨੂੰ ਬੁਣਾਂਗੇ ਅਸੀਂ ਸਿੱਧਾ। ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ। ਤੇ ਇਹ ਜਿਹੜੀ button patti ਦਾ ਡਿਜ਼ਾਈਨ ਹੈ, ਇਹ ਤਿੰਨ ਕੁੰਡਿਆਂ ਤੇ ਸਾਡਾ ਬਣ ਕੇ ਆਇਆ ਹੋਇਆ ਹੈ। ਦੋ ਪੁੱਠੇ, ਧਾਗੇ ਨੂੰ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ। ਤੇ ਹੁਣ ਆ ਗਏ ਅਸੀਂ ਆਪਣੇ I cord ਵੱਲ, ਠੀਕ ਹੈ। ਦੋ ਕੁੰਡੇ ਪੁੱਠਿਆਂ ਤੋਂ ਬਾਅਦ ਦੇਖੋ ਧਾਗਾ ਇੱਧਰ ਹੈ, ਅਸੀਂ ਧਾਗੇ ਨੂੰ ਇੱਧਰ ਲੈ ਜਾਵਾਂਗੇ। ਲਿਜਾ ਕੇ ਅਸੀਂ ਇੱਕ ਕੁੰਡਾ ਸਿੱਧਾ ਤੇ ਅਸੀਂ ਇਸ ਵਾਰੀ ਇਹ I cord ਇੱਕ ਕੁੰਡੇ ਦੀ ਬਣਾਉਣ ਦੇ ਲਈ ਅਸੀਂ ਇਹ ਕੁੰਡੇ ਨੂੰ ਵੀ ਐਦਾਂ ਹੀ ਸਿੱਧਾ ਬੁਣਾਂਗੇ, ਬਿਲਕੁਲ ਸਿੱਧਾ, ਕੋਈ ਬੈਕ ਲੂਪ ਤੋਂ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਸਿੱਧਾ ਅਸੀਂ ਬੁਣਿਆ। ਬੁਣਨ ਤੋਂ ਬਾਅਦ ਦੇਖੋ ਅਸੀਂ ਆ ਗਏ ਆਪਣੀ ਸਾਈਡ ਤੇ। ਆਪਣੀ ਸਾਈਡ ਤੇ ਆਉਣ ਤੋਂ ਬਾਅਦ ਅਸੀਂ ਇਹ ਵਾਲੇ ਕੁੰਡੇ ਨੂੰ ਇੱਦਾਂ ਹੀ ਬਗੈਰ ਬੁਣੇ ਉਤਾਰਾਂਗੇ, ਥੋੜਾ ਟਾਈਟ ਰੱਖਾਂਗੇ ਤੇ ਦੇਖੋ ਇੱਦਾਂ ਹੀ ਬਸ ਸਿੰਪਲ ਅਸੀਂ ਅਗਲੇ ਕੁੰਡੇ ਨੂੰ ਪੁੱਠਾ ਬੁਣ ਲਿਆ। ਬੁਣ ਕੇ ਹੁਣ ਅਸੀਂ ਧਾਗੇ ਨੂੰ ਪਿੱਛੇ ਕਰਾਂਗੇ ਤੇ ਇਹਦੇ ਨਾਲ ਸਾਡਾ ਦੇਖੋ I cord ਇੱਦਾਂ ਸਾਡੀ ਆਰਾਮ ਨਾਲ ਬਣ ਕੇ ਆ ਜਾਣੀ ਹੈ, ਬਿਲਕੁਲ ਸਿੰਪਲ ਤੇ ਵਧੀਆ। ਫਿਰ ਦੇਖੋ ਅਸੀਂ ਇਹਨੂੰ ਕੁੰਡੇ ਨੂੰ ਉਤਾਰਿਆ ਇਹਦੇ ਉੱਪਰੋਂ ਇੱਦਾਂ ਤੇ ਇਹ ਕੁੰਡੇ ਨੂੰ ਅਸੀਂ ਬੈਕ ਲੂਪ ਤੋਂ ਬੁਣ ਲਿਆ।
ਇਹ ਸਾਡੀ ਫਿਰ ਪੱਟੀ ਸ਼ੁਰੂ ਹੋ ਗਈ ਹੈ। ਮੈਂ ਤੁਹਾਨੂੰ ਪੱਟੀ ਇੱਕ ਵਾਰੀ ਫਿਰ ਬੁਣ ਕੇ ਦੱਸ ਦਿੰਨੀ ਹਾਂ। ਤੇ ਫਿਰ ਅਸੀਂ ਇਹ ਵਾਲੇ ਕੁੰਡੇ ਨੂੰ ਵੀ ਬੈਕ ਲੂਪ ਤੋਂ ਬੁਣ ਲਿਆ, ਪਿੱਛੋਂ ਇੱਦਾਂ ਹੀ ਸਿੱਧਾ। ਅਗਲਾ ਕੁੰਡਾ ਧਾਗਾ ਆਪਣੇ ਵੱਲ ਕਰਕੇ ਪੁੱਠਾ, ਫਿਰ ਧਾਗਾ ਪਿੱਛੇ, ਫਿਰ ਅਸੀਂ ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰ ਇੱਦਾਂ ਉਤਾਰਾਂਗੇ, ਉਤਾਰ ਕੇ ਅਸੀਂ ਇੱਦਾਂ ਰੱਖਾਂਗੇ ਇਹਨੂੰ ਤੇ ਇਹ ਕੁੰਡੇ ਨੂੰ ਬੈਕ ਲੂਪ ਤੋਂ ਸਿੱਧਾ, ਅਗਲੇ ਕੁੰਡੇ ਨੂੰ ਵੀ ਬੈਕ ਲੂਪ ਤੋਂ ਸਿੱਧਾ, ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ, ਫਿਰ ਧਾਗਾ ਪਿੱਛੇ ਤੇ ਇਹ ਵਾਲੇ ਕੁੰਡੇ ਨੂੰ ਉਤਾਰਾਂਗੇ, ਉਤਾਰ ਕੇ ਇੱਦਾਂ ਲੈ ਕੇ ਆਵਾਂਗੇ ਤੇ ਇਹ ਵਾਲੇ ਕੁੰਡੇ ਨੂੰ ਬੈਕ ਲੂਪ ਤੋਂ ਸਿੱਧਾ ਤੇ ਇਹਨੂੰ ਵੀ ਬੈਕ ਲੂਪ ਤੋਂ ਸਿੱਧਾ। ਦੇਖੋ, ਤੇ ਇਸ ਤੋਂ ਬਾਅਦ ਸਾਡੀ ਧਾਗੇ ਨੂੰ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗੇ ਨੂੰ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ। ਇਹ ਸਾਡਾ ਪੱਟੀ ਦਾ ਕੁੰਡਾ ਸਿੱਧਾ ਇੱਦਾਂ ਹੀ ਚੱਲਣਾ, ਠੀਕ ਹੈ। ਇਸ ਤੋਂ ਅੱਗੇ ਸਾਡਾ ਜਿਹੜਾ ਵੀ ਡਿਜ਼ਾਈਨ ਆ ਉਹ ਪਿਆ ਹੋਊਗਾ, ਜਿਹੜਾ ਕਿ ਮੈਂ ਸਿੱਧਾ ਹੀ ਬੁਣ ਰਹੀ ਹਾਂ। ਤੇ ਇਹਨੂੰ ਸਿੱਧਾ ਬੁਣ ਕੇ ਫਿਰ ਆ ਜਾਣਾ ਇੱਕ ਵਾਰੀ ਬੈਕ ਸਾਈਡ ਤੇ ਪੁੱਠੀ ਸਿਲਾਈ 'ਚ। ਅਸੀਂ ਫਿਰ ਇੱਥੇ ਆ ਕੇ ਮਿਲਦੇ ਹਾਂ ਤੇ ਇੱਕ ਵਾਰੀ ਇਹ ਪੱਟੀ ਨੂੰ ਫੇਰ ਦੇਖ ਲਓ ਵੀ ਅਸੀਂ ਇਹਨੂੰ ਕਿੱਦਾਂ ਬਣਾ ਰਹੇ ਹਾਂ ਪੁੱਠੀ ਸਾਈਡ ਤੋਂ। ਦੇਖੋ, ਅਸੀਂ ਆਪਣੀ ਪੁੱਠੀ ਸਿਲਾਈ ਬੁਣਦੇ ਹੋਏ ਆ ਗਏ। ਹੁਣ ਸਾਨੂੰ ਇੱਥੋਂ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਸਾਡੀ button patti ਕਿੱਥੋਂ ਸ਼ੁਰੂ ਹੋ ਰਹੀ ਹੈ। ਆਹ ਦੇਖੋ, ਇਹ ਵਾਲਾ ਕੁੰਡਾ ਜਿਹੜਾ ਕਿ ਅਸੀਂ ਬਗੈਰ ਬੁਣਿਆ ਉਤਾਰ ਰਹੇ ਹਾਂ, ਆਹ ਵਾਲਾ, ਇਹ ਆਹ ਵਾਲਾ ਦੇਖੋ, ਤੁਹਾਨੂੰ ਇੱਧਰੋਂ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਣਾ, ਕਿਉਂਕਿ ਇੱਥੇ ਇੱਕ ਇੱਦਾਂ ਹੀ ਸਾਡਾ ਧਾਗਾ ਅਲੱਗ ਜਾਣਾ ਸ਼ੁਰੂ ਹੋ ਜਾਣਾ। ਇਹਨੂੰ ਅਸੀਂ ਬਗੈਰ ਬੁਣੇ ਉਤਾਰਾਂਗੇ। ਧਾਗਾ ਇੱਧਰ ਹੈ, ਹੁਣ ਧਾਗੇ ਨੂੰ ਅਸੀਂ ਅੱਗੇ ਲੈ ਜਾਵਾਂਗੇ, ਇਹ ਕੁੰਡੇ ਨੂੰ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਫਿਰ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠੇ, ਫਿਰ ਧਾਗੇ ਨੂੰ ਇੱਧਰ ਲੈ ਕੇ ਜਾਵਾਂਗੇ ਤੇ ਇੱਕ ਕੁੰਡਾ ਸਿੱਧਾ, ਸਿੰਪਲ ਸਿੱਧਾ, ਤੇ ਅਗਲਾ ਕੁੰਡਾ ਵੀ ਅਸੀਂ ਸਿੰਪਲ ਸਿੱਧਾ। ਧਿਆਨ ਨਾਲ ਵੀ ਕੋਈ ਵੀ ਇਹਦਾ ਕਿਨਾਰਾ ਰਵੇ ਨਾ, ਕਿਉਂਕਿ ਐਜ ਵਾਲਾ ਕੁੰਡਾ ਹੈ। ਫਿਰ ਬਸ ਅਸੀਂ ਇੱਦਾਂ ਹੀ I cord ਫਿਰ ਸਾਡੀ ਇੱਥੋਂ ਅਸੀਂ ਇੱਦਾਂ ਹੀ ਜਿੱਦਾਂ ਬਣਾ ਰਹੇ ਹਾਂ ਕਿੱਦਾਂ, ਪਹਿਲੇ ਕੁੰਡੇ ਨੂੰ ਬਗੈਰ ਬੁਣਿਆ ਚੁੱਕ ਕੇ ਧਾਗੇ ਨੂੰ ਆਪਣੇ ਵੱਲ ਰੱਖ ਕੇ ਇੱਕ ਕੁੰਡੇ ਨੂੰ ਪੁੱਠਾ ਬੁਣ ਕੇ ਧਾਗੇ ਨੂੰ ਪਿੱਛੇ ਕਰਕੇ ਅਸੀਂ ਆਪਣਾ ਇੱਥੋਂ ਜਿਹੜਾ ਵੀ ਅਸੀਂ ਪੱਟੀ ਬਣਾ ਰਹੇ ਹਾਂ ਉਹ ਸ਼ੁਰੂ ਕਰ ਲੈਣੀ ਹੈ, ਠੀਕ ਹੈ। ਤਾਂ ਫਿਰ ਇਹ ਜਿਹੜੀ button patti ਮੈਂ ਤੁਹਾਨੂੰ ਬਣਾਉਣੀ ਦੱਸਣ ਜਾ ਰਹੀ ਹਾਂ, ਇਹ ਆਪਾਂ ਥੋੜ੍ਹੇ ਜਿਹੇ ਬਣਾ ਕੇ ਇਹਦੀ ਲੁੱਕ ਦੇਖਦੇ ਹਾਂ ਵੀ ਇਹਦੀ ਕਿੱਦਾਂ ਦੀ ਆਉਂਦੀ ਹੈ। ਬੜਾ ਹੀ ਵਧੀਆ button patti ਲੱਗੂਗੀ। ਜੋ ਤੁਸੀਂ ਦੇਖੋਗੇ ਤਾਂ ਤੁਸੀਂ ਇਹਨੂੰ ਬਣਾਏ ਬਿਨਾਂ ਨਹੀਂ ਰਹਿ ਸਕੋਗੇ, ਕਿਉਂਕਿ ਬੜੀ ਹੀ ਵਧੀਆ ਉੱਭਰਵੀਂ ਜਿਹੀ ਅਲੱਗ ਜਿਹੀ button patti ਤੁਹਾਡੇ ਬਣ ਕੇ ਆਊਗੀ। ਤੁਸੀਂ ਡਿਜ਼ਾਈਨ ਚਾਹੇ ਕੋਈ ਵੀ ਪਾਓ, ਸਾਰੇ ਤੇ ਇਹ ਵਧੀਆ ਲੱਗੂਗੀ। ਇਹ ਹੈ ਸਾਡੀ ਪੱਟੀ ਦੀ ਫਾਈਨਲ ਲੁੱਕ। ਦੇਖੋ, ਬਾਰਡਰ ਅਸੀਂ ਪਹਿਲਾਂ ਬਣਾਇਆ ਸੀ, ਦੇਖੋ ਪੱਟੀ ਬਣਾਈ ਦੀ, ਪੱਟੀ ਦੀ ਫਾਈਨਲ ਲੁੱਕ। ਤਾਂ ਦੇਖੋ ਇਹਦੇ ਅੱਜ ਦੇਖੋ ਸਿਰਫ ਇੱਕ ਕੁੰਡੇ ਦੀ ਅਸੀਂ I cord ਬਣਾਈ ਹੈ ਤੇ ਦੇਖੋ ਕਿੰਨੀ ਵਧੀਆ ਬਣ ਕੇ ਆਈ ਹੈ। ਇਸ 'ਚ ਦੇਖੋ ਦੋ ਹੀ ਸਾਡੇ ਕੁੰਡੇ ਸਿੱਧੇ ਸਾਈਡਾਂ ਤੇ ਆਉਂਦੇ ਨੇ, ਇੱਕ ਇਹ ਤੇ ਇੱਕ ਇਹ। ਦੇਖੋ ਫਰੰਟ ਸਾਈਡ ਤੋਂ ਦੇਖੋ ਕਿੰਨਾ ਵਧੀਆ ਲੱਗ ਰਹੀ ਆ। ਦੇਖੋ ਆ ਦੇਖੋ ਤੁਸੀਂ, ਤੇ ਬੈਕ ਸਾਈਡ ਤੋਂ ਵੀ, ਕਿਉਂਕਿ ਸਾਡੀ ਜਿਹੜੀ ਹੁੰਦੀ ਹੈ ਪੱਟੀ ਸਾਡੀ ਇੰਨੀ ਕੁ ਦਿਖਾਈ ਦਿੰਦੀ ਹੈ, ਇਸ ਕਰਕੇ ਦੇਖੋ ਦੋਨੇ ਹੀ ਚੀਜ਼ਾਂ ਵਧੀਆ ਆਈਆਂ ਨੇ। ਤੇ ਇੱਕ ਕੁੰਡਾ ਸਿੱਧਾ ਰੱਖਣ ਕਰਕੇ ਆ ਦੇਖੋ ਇੱਥੋਂ ਵੀ ਇਹਦੀ ਲੁੱਕ ਬਿਲਕੁਲ ਹੀ ਆ ਦੇਖੋ ਅਲੱਗ ਆਏਗੀ। ਤਾਂ ਫਿਰ ਸਾਡੀ ਹੋ ਗਈ ਤਿਆਰ button patti ਵਧੀਆ ਜੀ ਬਣ ਕੇ, ਤੇ I cord ਵੀ ਅਸੀਂ ਬਣਾ ਕੇ ਦੇਖ ਲਈ। ਇੱਕ ਕੁੰਡੇ ਦੀ I cord ਤੇ ਪੱਟੀ ਦੋਨੇ ਬਣ ਕੇ ਤਿਆਰ ਹੋ ਗਈਆਂ। ਤੇ ਪੈਟਰਨ ਤੁਸੀਂ ਇਸ 'ਚ ਚਾਹੇ ਪਲੇਨ ਵੀ ਬਣਾ ਲਓ। ਦੇਖੋ ਆਪਾਂ ਪਲੇਨ ਬੁਣਿਆ ਹੋਇਆ, ਅਸੀਂ ਬਿਲਕੁਲ ਹੀ ਪਲੇਨ ਬੁਣ ਕੇ ਆਪਣਾ ਆਹ ਕੀਤਾ ਹੋਇਆ। ਪਲੇਨ ਦੇ ਵਿੱਚ ਵੀ ਦੇਖੋ ਦੋਨੇ ਹੀ ਚੀਜ਼ਾਂ, ਸਿਰਫ ਅਸੀਂ ਕੀ ਕੀਤਾ, ਬਾਰਡਰ ਬੁਣਿਆ, button patti ਬੁਣੀ, ਤੇ ਦੇਖੋ ਇਹਦੇ ਨਾਲ ਇਹਦੀ ਲੁੱਕ ਕਿੰਨੀ ਵਧੀਆ ਆ ਰਹੀ ਹੈ। ਤੇ ਫਿਰ ਤੁਸੀਂ ਇੱਦਾਂ ਵੀ ਪਲੇਨ ਬੁਣ ਕੇ ਕੋਈ ਪ੍ਰੋਜੈਕਟ ਬਣਾ ਸਕਦੇ ਹੋ, ਤੇ ਉਹਦੇ ਵਿੱਚ ਇਹ ਵਾਲੀ button patti ਤੇ ਇਹ ਵਾਲਾ ਬਾਰਡਰ ਬੁਣੋ ਤੇ ਤੁਹਾਡੀ ਪ੍ਰੋਜੈਕਟ, ਤੁਹਾਡੀ ਕੋਟੀ ਬੁਣ ਕੇ ਬੜੀ ਹੀ ਵਧੀਆ ਤਿਆਰ ਆਊਗੀ। ਚਾਹੇ ਤੁਸੀਂ ਕੋਟੀ ਬੁਣ ਲਓ, ਚਾਹੇ ਜੈਕਟ ਬੁਣ ਲਓ, ਚਾਹੇ ਬੱਚਿਆਂ ਦਾ ਕੋਈ ਵੀ ਪ੍ਰੋਜੈਕਟ ਬੁਣ ਲਓ। ਇਹਦੀ ਫਰੰਟ ਸਾਈਡ ਹੈ ਤੇ ਦੇਖੋ ਇਹਦੀ ਬੈਕ ਸਾਈਡ ਹੈ। ਫਿਰ ਬਣਾਓ ਇਹ ਵਾਲੀ ਪੱਟੀ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.